ਅਸੀਂ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਅਤੇ ਦੂਸਰਾ ਅਸੀਂ ਜਿਹੜੀ ਪੱਚੀ ਤਰੀਕ ਤੋਂ ਖਾਲਸਾ ਵਹੀਰ ਸ਼ੁਰੂ ਕਰਨ ਜਾ ਰਹੇ ਹਾਂ, ਅਕਾਲ ਤਖਤ ਸਾਹਿਬ ਤੋਂ ਦਮਦਮਾ ਸਾਹਿਬ ਤੱਕ ਤਿੰਨ ਚਾਰ ਦਿਨ ਦਾ ਪ੍ਰੋਗਰਾਮ ਆ, ਅਤੇ ਉਹਦੇ ਵਾਸਤੇ ਵੀ ਅਸੀਂ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਕਿ ਉਹਦੇ ਵਾਸਤੇ ਵੀ ਤੁਸੀਂ ਸਹਿਯੋਗ ਕਰੋ ਕਿ ਤਾਂ ਕਿ ਜਿਹੜੀ ਸਾਡੀ ਪੰਜਾਬ ਦੇ ਹਾਲਾਤ ਆ ਜਾਂ ਸਾਡੀ ਨੌਜਵਾਨੀ ਜਿਹੜੀ ਨਸ਼ਿਆਂ 'ਚ ਬੁਰੀ ਤਰ੍ਹਾਂ ਫਸ ਚੁੱਕੀ ਆ, ਉਹਨੂੰ ਕੱਢਣ ਵਾਸਤੇ ਸਰਕਾਰ ਤੇ ਕੋਈ ਉਪਰਾਲਾ ਨਹੀਂ ਕਰ ਰਹੀ। ਸਰਕਾਰ ਤੇ ਇਹ ਵਾਅਦਾ ਕਰਕੇ ਆਈ ਸੀ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ, ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਬਚਾਵਾਂਗੇ, ਪਰ ਨਸ਼ਾ ਅੱਗੇ ਤੋਂ ਵੀ ਕਈ ਗੁਣਾ ਵੱਧ ਗਿਆ।
ਅੱਛਾ, ਗੱਲ ਚੱਲਦੀ ਹੈ ਕਿ ਅ, ਗੱਠਜੋੜ ਨੂੰ ਲੈ ਕੇ ਕਈ ਪਾਰਟੀਆਂ ਵੱਲੋਂ, ਤੁਹਾਡਾ ਕੋਈ ਹੈ ਕੋਈ ਕਿਸੇ ਨਾਲ ਗੱਠਜੋੜ ਹੋਊਗਾ ਜਾਂ ਕਰਨ ਦਾ?
ਨਹੀਂ, ਅਜੇ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਅਸੀਂ ਆਪਣੀ ਪਾਰਟੀ ਨੂੰ ਹੀ ਸਾਰੀ ਜਗ੍ਹਾ 'ਤੇ ਉਹਦਾ ਵਿਸਥਾਰ ਕਰ ਰਹੇ ਹਾਂ। ਉਹ ਉਹਦੀਆਂ ਜਿਹੜੀਆਂ ਇਕਾਈਆਂ ਜਿੱਥੇ ਕਿਤੇ ਕੋਈ ਨਹੀਂ ਬਣ ਸਕੀ, ਪਹਿਲੀ ਗੱਲ ਜ਼ਿਲ੍ਹਿਆਂ 'ਚ ਤਾਂ ਸਾਡੇ ਸਾਰੇ ਹੀ ਆ। ਅਸੀਂ ਚਾਹੁੰਦੇ ਕਿ ਪਿੰਡ ਪੱਧਰ ਤੱਕ ਸਾਡੀ ਪਹੁੰਚ ਹੋਣੀ ਚਾਹੀਦੀ ਆ ਸਾਡੀ ਪਾਰਟੀ ਦੀ, ਪਿੰਡ ਪਿੰਡ ਪੱਧਰ ਤੋਂ ਲੋਕ ਸਾਡੇ ਨਾਲ ਜੁੜੇ ਹੋਣੇ ਚਾਹੀਦੇ ਆ। ਉਹਦੇ ਵਾਸਤੇ ਅਸੀਂ ਜੀ ਆਪਣੇ ਤੌਰ 'ਤੇ ਕੋਸ਼ਿਸ਼ ਕਰ ਰਹੇ ਹਾਂ, ਅਜੇ ਕੋਈ ਗੱਠਜੋੜ ਵਾਲੀ ਕੋਈ ਇੱਦਾਂ ਦੀ ਗੱਲ ਨਹੀਂ ਹੋ ਰਹੀ।
ਕੁਝ ਸਮੇਂ ਤੋਂ ਸਿਮਰਨਜੀਤ ਸਿੰਘ ਮਾਨ ਵੀ ਗੱਠਜੋੜ ਦੀ ਗੱਲ ਕਰ ਰਹੇ ਨੇ, ਤੁਹਾਡੇ ਤੱਕ ਉਹਨਾਂ ਨੇ ਕੋਈ ਅਪਰੋਚ ਕੀਤੀ ਹੈ?
ਨਹੀਂ, ਅਜੇ ਤੱਕ ਸਾਡੇ ਤੱਕ ਤਾਂ ਕੋਈ ਇੱਦਾਂ ਦੀ ਅਪਰੋਚ ਨਹੀਂ ਹੋਈ। ਫਿਰ ਵੀ ਠੀਕ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਰਾ ਪੰਜਾਬ ਦੇ ਜਿਹੜੇ ਆ ਕ- ਇਕੱਠੇ ਹੋਣਾ ਚਾਹੀਦਾ, ਅਤੇ ਜੇ ਠੀਕ ਹੈ ਕੋਈ ਚਾਹਵਾਨ ਹੋਣ ਤਾਂ ਉਹ ਕੋਈ ਗੱਲ ਨਹੀਂ, ਜੇ ਸੰਪਰਕ ਕਰਨਗੇ ਤਾਂ।
ਮਾਨ ਸਾਹਿਬ ਜੇ ਲੈ ਕੇ ਆਉਂਦੇ ਨੇ ਗੱਠਜੋੜ ਦਾ ਸੱਦਾ, ਤੁਹਾਡਾ ਕੀ ਨਜ਼ਰੀਆ ਰਹੇਗਾ ਜੀ?
ਨਹੀਂ, ਅਸੀਂ ਤਾਂ ਵਿਚਾਰਾਂਗੇ ਜੀ। ਸਾਡੀ ਪਾਰਟੀ ਹੁਣ ਇਹ ਇਕੱਲੇ ਮੇਰੇ ਦਾ ਫੈਸਲਾ ਨਹੀਂ ਗਾ। ਅਸੀਂ ਜੋ ਕੋਈ ਉਹਨਾਂ ਦੇ ਕੋਈ ਆਉਂਦੀ ਹੈ ਉਹਨਾਂ ਨੂੰ ਕੋਈ, ਤੇ ਉਹਦੇ 'ਤੇ ਸਾਡੀ ਪਾਰਟੀ ਵਿਚਾਰ ਕਰੂਗੀ ਕਿ ਅਸੀਂ ਕਿੰਨਾ ਸ਼ਰਤਾਂ ਦੇ ਤਹਿਤ ਉਹਨਾਂ ਨਾਲ ਚੱਲ ਸਕਦੇ ਹਾਂ। ਅਤੇ ਉਹਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਜਾਬ ਇਕੱਠਾ ਹੋ ਕੇ ਅਸੀਂ ਇਲੈਕਸ਼ਨ ਲੜੀਏ ਅਤੇ ਜਿਹੜੇ ਪੰਜਾਬ 'ਚੋਂ ਪੰਜਾਬੀਆਂ ਦਾ ਕਬਜ਼ਾ ਹੋਵੇ, ਨਾ ਕਿ ਦਿੱਲੀ ਵਾਲਿਆਂ ਦਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਲਈ ਪਹਿਲਾਂ ਵੀ ਸੈਸ਼ਨ ਦੇ ਵਿੱਚ ਮੰਗੀ ਗਈ ਸੀਗੀ ਵੀ ਪੈਰੋਲ ਦਿੱਤੀ ਜਾਵੇ, ਤੇ ਹੁਣ ਵੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਜਾਂ ਤੁਸੀਂ ਲਾਇਆ ਗਾ, ਕਿਉਂ ਇਹ ਕੀ ਇਸ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ ਵੀ ਇਹ ਕਿਉਂ ਨਹੀਂ ਇਹ ਪੈਰੋਲ ਦਿੱਤੀ ਜਾ ਰਹੀ?
ਇਹ ਮੇਰਾ ਖਿਆਲ ਹੈ ਕਿ ਜੀ ਤੁਸੀਂ ਤਾਂ ਸਗੋਂ ਜ਼ਿਆਦਾ ਸਮਝਦਾਰ ਜੋ, ਇਹ ਤਾਂ ਇੱਕ ਸਰਕਾਰਾਂ ਵੀ ਜਿਹੜੀਆਂ ਸਰਕਾਰਾਂ ਚਲਾ ਰਹੀਆਂ, ਜਿਹੜੀਆਂ ਨਹੀਂ ਦੇ ਰਹੀਆਂ, ਉਹ ਵੀ ਚੁਣ ਕੇ ਆਈਆਂ ਹੋਈਆਂ। ਇੱਕ ਚੁਣ ਕੇ ਆਇਆ ਐਮ ਪੀ ਆ ਜਿਹਨੂੰ ਪੰਜਾਬ 'ਚੋਂ ਸਭ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਵਾ, ਅਤੇ ਉਹ ਲੋ- ਉਹਦਾ ਫਰਜ਼ ਬਣਦਾ ਕਿ ਲੋਕਾਂ ਦੀ ਆਵਾਜ਼ ਜਿਹੜੀ ਆ ਪਾਰਲੀਮੈਂਟ 'ਚ ਰੱਖੇ। ਉਹ ਆਪਣੇ ਕੋਈ ਘਰ ਆਉਣ ਵਾਸਤੇ ਜਾਂ ਆਪਣੇ ਵਾਸਤੇ ਤਾਂ ਕੋਈ ਪਰੋਲ ਨਹੀਂ ਮੰਗ ਰਿਹਾ। ਉਹ ਤਾਂ ਜਿਹੜੀ ਲੋਕਾਂ ਨੇ ਉਹ 'ਤੇ ਵਿਸ਼ਵਾਸ ਜਤਾਇਆ, ਉਹ ਵਿਸ਼ਵਾਸ ਨੂੰ ਪੂਰਾ ਕਰਨ ਵਾਸਤੇ ਪਾਰਲੀਮੈਂਟ 'ਚ ਵਾਰ-ਵਾਰ ਮੰਗ ਰਿਹਾ ਵੀ ਮੇਰਾ ਫਰਜ਼ ਬਣਦਾ, ਮੇਰਾ ਹੱਕ ਬਣਦਾ, ਮੇਰੇ ਇਲਾਕੇ 'ਚ ਬਹੁਤ ਵੱਡਾ ਹੜ੍ਹਾਂ ਨਾਲ ਬੜੀ ਤਬਾਹੀ ਹੋਈ, ਮੈਂ ਉਹਨਾਂ ਦੀ ਕੋਈ ਗੱਲ ਕਰਨੀ ਚਾਹੁੰਦਾ ਜਾਂ ਪੰਜਾਬ ਦੇ ਜੋ ਸਾਡੇ ਮਸਲੇ ਆ ਸਾਡੀ ਕੌਮ ਦੇ, ਪੰਜਾਬ ਦੇ, ਉਹਨਾਂ ਦੀ ਗੱਲ ਰੱਖਣੀ ਚਾਹ ਰਿਹਾ। ਪਰ ਦੇਖੋ ਕਿ ਧੱਕੇ ਨਾਲ ਆਵਾਜ਼ ਨੂੰ ਦਬਾਉਣ ਵਾਸਤੇ, ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇਲ੍ਹਾਂ 'ਚ ਰੱਖਿਆ ਜਾ ਰਿਹਾ, ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਜੀ ਉੱਥੇ ਪਾਰਲੀਮੈਂਟ 'ਚ ਆਉਣ ਵਾਸਤੇ ਵੀ ਕਿੱਡੀ ਧੱਕੇਸ਼ਾਹੀ ਆ। ਹੋਰ ਦੇਖੋ, ਉਹ ਜ ਉਹ ਜਿਹੜਾ ਜੰਮੂ ਕਸ਼ਮੀਰ ਤੋਂ ਆ ਸੰਸਦ ਆ, ਉਹਨਾਂ ਨੂੰ ਤਾਂ ਮੌਕਾ ਦਿੱਤਾ ਜਾ ਰਿਹਾ ਅਤੇ ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਇਹ ਇੱਕ ਬਹੁਤ ਵੱਡੀ ਮੇਰੇ ਖਿਆਲ ਪੰਜਾਬੀਆਂ ਨਾਲ, ਖਾਸ ਕਰਕੇ ਸਿੱਖਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੈ।
ਮਾਲਵੇ ਦੀ ਕਿਸੇ ਸੀਟ ਤੋਂ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀ ਚਰਚਾ ਚੱਲਦੀ ਹੈ ਕੁਝ ਦਿਨਾਂ ਤੋਂ, ਕੋਈ ਇਸ ਤਰ੍ਹਾਂ ਦਾ ਫੈਸਲਾ ਪਾਰਟੀ ਲੈ ਸਕਦੀ ਹੈ, ਲੜਾ ਸਕਦੀ ਹੈ ਉਹਨਾਂ ਨੂੰ?
ਦੋ ਹਜ਼ਾਰ ਸਤਾਈ।
ਮੇਰਾ ਖਿਆਲ ਹੈ ਕਿ ਅਜੇ ਚੋਣਾਂ 'ਚ ਬਹੁਤ ਲੰਮਾ ਸਮਾਂ ਵਾ ਅਤੇ ਪਾਰਟੀ ਜੋ ਜੋ ਲੋਕਾਂ ਦੀ ਰਾਏ ਨਾਲ ਲੋਕ ਲੋਕ ਚਾਹੁੰਦੇ ਹੋਣਗੇ ਕਿ ਮਾਲਵੇ ਦੇ ਲੋਕ ਚਾਹੁੰਦੇ ਹੋਣਗੇ ਕਿ ਅੰਮ੍ਰਿਤਪਾਲ ਨੂੰ ਇੱਥੋਂ ਇਲੈਕਸ਼ਨ ਲੜਨੀ ਚਾਹੀਦੀ, ਤੇ ਜ਼ਰੂਰ ਲੜਾਈ ਜਾ ਸਕਦੀ ਆ, ਪਰ ਇਹ ਫੈਸਲਾ ਪਾਰਟੀ ਨੇ ਜਾਂ ਪੰਜਾਬ ਦੀਆਂ ਜਨਤਾ ਨੇ, ਪੰਜਾਬ ਦੇ ਲੋਕਾਂ ਨੇ ਕਰਨਾ ਜੀ।
ਦੋ ਹਜ਼ਾਰ ਸਤਾਈ ਨੂੰ ਤੁਸੀਂ ਕਿਹਾ ਵੀ ਲੰਬਾ ਸਮਾਂ, ਅਸੀਂ ਮੰਨਦੇ ਵੀ ਥੋੜ੍ਹਾ ਸਮਾਂ, ਕਿੰਨੇ ਕੁ ਤਿਆਰੀ ਹੈਗੀ ਤੁਹਾਡੀ? ਕਿਉਂਕਿ ਟਾਈਮ ਕੋਈ ਬਾਹਲਾ ਟਾਈਮ ਨਹੀਂ ਰਿਹਾ, ਪਾਰਟੀ ਲੜੂਗੀ ਸਾਰੀਆਂ ਸੀਟਾਂ 'ਤੇ, ਕੋਈ ਤਿਆਰੀ ਇਸ ਸੰਬੰਧੀ ਕੋਈ ਕੀਤੀ ਜਾ ਰਹੀ ਹੈ ਜਾਂ ਹਾਲੇ ਸਮਾਂ ਹੀ ਉਡੀਕਿਆ ਜਾ ਰਿਹਾ?
ਨਹੀਂ ਨਹੀਂ ਅਜੇ ਜੀ ਅਸੀਂ ਹੁਣ ਦੇਖੋ ਕਿ ਪੰਜ ਹਲਕਿਆਂ 'ਚ ਹਲਕਾ ਇੰਚਾਰਜ ਲਾ ਦਿੱਤੇ ਆ ਅਤੇ ਅਸੀਂ ਆਉਣ ਵਾਲੇ ਥੋੜ੍ਹੇ ਦਿਨਾਂ 'ਚ ਜ਼ਿਲ੍ਹਾ ਪ੍ਰਧਾਨ ਸਾਰੇ ਜ਼ਿਲ੍ਹਿਆਂ 'ਚ ਵੀ ਢਾਂਚੇ ਨੂੰ ਜਿਹੜਾ ਅਸੀਂ ਤਬਦੀਲ ਕਰ ਰਹੇ ਹਾਂ ਥੋੜ੍ਹਾ ਜਿਹਾ, ਉਹ ਵੀ ਕਰ ਦਾਂਗੇ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ ਸਾਰੇ ਹਲਕਾ ਇੰਚਾਰਜ ਲਾ ਰਹੇ ਹਾਂ ਕਿ ਅਤੇ ਉਹ ਜਿੱਦਾਂ ਜਿੱਦਾਂ ਸਾਨੂੰ ਕੋਈ ਚੰਗੇ ਬੰਦੇ ਦੀ ਅਸੀਂ ਚੋਣ ਕਰਨੀ ਚਾਹ ਰਹੇ ਹਾਂ, ਜਿੱਦਾਂ ਜਿੱਦਾਂ ਸਾਨੂੰ ਮਿਲ ਰਹੇ ਆ ਜਾਂ ਕਰ ਰਹੇ ਆ, ਅਸੀਂ ਉਹ ਉਹਦੇ 'ਚੋਂ ਚੁਣ ਕੇ ਅਸੀਂ ਵਧੀਆ ਬੰਦਿਆਂ ਨੂੰ ਉੱਥੇ ਅੱਗੇ ਲਿਆ ਰਹੇ ਹਾਂ ਅਤੇ ਛੇਤੀ ਅਸੀਂ ਮੇਰਾ ਖਿਆਲ ਹੈ ਕਿ ਮਹੀਨੇ ਖੰਡ ਦੇ ਵਿੱਚ ਸਾਰੇ ਪੰਜਾਬ 'ਚ ਜਿਹੜੇ ਆਪਣੇ ਹਲਕਾ ਇੰਚਾਰਜ ਲਾ ਲਏ।
ਬੀਤੇ ਕੱਲ੍ਹ ਦਾ ਇੱਕ ਮਾਮਲਾ ਬੜਾ ਚਰਚਾ ਦੇ ਵਿੱਚ ਆ, ਸਿੱਖ ਦੀ ਜਿਹੜੀ ਸਿੱਖ ਮਰਿਆਦਾ ਰਹਿਤ ਕਹਿ ਲਓ, ਰਵਾਇਤਾਂ ਕਹਿ ਲਓ, ਪੰਥਕ ਉਹਦੇ ਨਾਲ ਜੁੜਿਆ ਹੋਇਆ। ਮਾਨ ਸਾਹਿਬ ਦੇ ਦੋਹਤੇ ਨੇ ਚੌਰ ਚੜਾਉਣ ਦੀ ਇੱਕ ਵੀਡੀਓ ਵਿਆਹ ਤੇ ਸਮਾਗਮ ਤੇ ਵਾਇਰਲ ਹੋ ਰਹੀ ਹੈ, ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ?
ਮੇਰਾ ਖਿਆਲ ਹੈ ਕਿ ਅਸੀਂ ਜਿਹੜੇ ਵੀ ਸਾਨੂੰ ਆਪਣੀ ਮਰਿਆਦਾ ਦਾ ਅਤੇ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ, ਉਹਦਾ ਕੋਈ ਵੀ ਉਲੰਘਣ ਨਹੀਂ ਹੋਣਾ ਚਾਹੀਦਾ ਅਤੇ ਬਾਕੀ ਜੋ ਉਹਨਾਂ ਨੇ ਕੀਤੀ ਅਤੇ ਮੇਰਾ ਖਿਆਲ ਹੈ ਕਿ ਉਸ ਠੀਕ ਨਹੀਂ ਹੋਇਆ। ਉਹਦੇ ਵਾਸਤੇ ਬਾਕੀ ਹੁਣ ਸਾਡੀਆਂ ਸੰਸਥਾਵਾਂ ਵਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਆ, ਉਹਨਾਂ ਨੂੰ ਉਹ ਕੀ ਨੋਟਸ ਲੈਂਦੇ ਆ, ਕੀ ਕਰਦੇ ਆ, ਉਹ ਮੇਰਾ ਖਿਆਲ ਉਹਨਾਂ 'ਤੇ ਛੱਡ ਦੇਣੀ ਚਾਹੀਦੀ ਹੈ ਸਾਨੂੰ, ਕਿਉਂਕਿ ਸਾਰੀ ਕੌਮ ਦੀਆਂ ਇਹਦੇ ਨਾਲ ਭਾਵਨਾ ਨੂੰ ਆਹਟ ਪਹੁੰਚੀ ਆ। ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਕੋਈ ਜਿਹੜੀਆਂ ਸਿੱਖ ਭਾਵਨਾ ਨਾਲ ਕੋਈ ਇਹੋ ਜਿਹਾ ਫੈਸਲਾ ਕਰਨ ਕਿ ਜਿਹਨਾਂ ਨਾਲ ਉਹਨਾਂ ਨੂੰ ਸੰਤੁਸ਼ਟੀ ਹੋ ਸਕੇ।
ਹੁਣ ਤੱਕ ਕਿਸੇ ਵੀ ਪੰਥਕ ਪਾਰਟੀ ਨੇ ਇਹਦੇ ਖਿਲਾਫ ਜਿਹੜੀ ਆਵਾਜ਼ ਨਹੀਂ ਹੁਣ ਤੱਕ ਬੁਲੰਦ ਕੀਤੀ, ਕਿਸੇ ਨੇ ਕੋਈ ਵਾਅਦਾ ਨਾਰਾ ਨਹੀਂ ਮਾਰਿਆ ਵੀ ਇਹ ਗਲਤ ਹੋਇਆ।
ਨਹੀਂ, ਮੇਰਾ ਖਿਆਲ ਜੋ ਗਲਤ ਹੋਇਆ ਤਾਂ ਉਹ ਗਲਤ ਨੂੰ ਗਲਤ ਕਹਿਣਾ ਹੀ ਚਾਹੀਦਾ, ਪਰ ਜੇ ਨਹੀਂ ਮ ਤਾਂ ਉਹ ਤਾਂ ਉਹ ਤੁਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਵੀ ਕਿਉਂ ਨਹੀਂ ਕਿਉਂ ਨਹੀਂ ਇਹ।
ਤੁਹਾਡੇ ਵੱਲੋਂ ਵੀ ਆਫੀਸ਼ੀਅਲੀ ਕੋਈ ਆਇਆ ਨਹੀਂ ਅਜੇ ਤੱਕ, ਕਿਉਂਕਿ ਇਹ ਘਟਨਾ ਵਿਆਹ ਪੁਰਾਣਾ ਹੋਇਆ, ਕਈ ਦਿਨ ਹੋ ਗਏ, ਤੁਸੀਂ ਵੀ ਆਫੀਸ਼ੀਅਲੀ ਮੀਡੀਆ 'ਚ ਕੋਈ ਬਿਆਨ ਨਹੀਂ
ਕੋਈ ਬਿਆਨ ਤੁਹਾਡਾ ਵੀ ਨਹੀਂ ਆਇਆ।
ਨਹੀਂ, ਮੇਰਾ ਖਿਆਲ ਕੱਲ੍ਹ ਹੀ ਕੋਈ ਮਾਮਲਾ ਇੱਥੇ ਇਹ ਸਾਹਮਣੇ ਆਇਆ ਲੋਕਾਂ ਦੇ ਅਤੇ ਠੀਕ ਹੈ ਕਿ ਅਸੀਂ ਅੱਜ ਹੀ ਤੁਹਾਨੂੰ ਕਹਿ ਰਹੇ ਹਾਂ ਕਿ ਜਿਹੜੀ ਸਾਨੂੰ ਅਸੀਂ ਆਪਣੇ ਆਪ ਨੂੰ ਜਿੱਥੇ ਸਿੱਖ ਹੋਣ ਦਾ, ਸਿੱਖ ਕੌਮ ਦੇ ਆਗੂ ਹੋਣ ਦਾ ਦਾਅਵਾ ਕਰਦੇ ਹਾਂ, ਉੱਥੇ ਸਾਨੂੰ ਮਰਿਆਦਾ ਜਿੱਥੇ ਨਹੀਂ ਵੀ ਬਹਾਲ ਹੋ ਰਹੀ, ਕੋਈ ਦੂਜਾ ਕੋਈ ਅਣਜਾਣ ਬੰਦਾ ਗਲਤੀ ਕਰੇ ਤਾਂ ਮੇਰੇ ਖਿਆਲ ਹੈ ਕਿ ਉਹ 'ਤੇ ਕੋਈ ਵਿਚਾਰਿਆ ਜਾ ਸਕਦਾ।
ਦਿੱਤਾ।
ਜਿਹੜੇ ਅਸੀਂ ਸਾ ਸਾਡੇ ਵਾਸਤੇ ਤਾਂ ਕੋਈ ਮਰਿਆਦਾ ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ ਕਿ ਅਸੀਂ ਉਹ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਆਪਣੀ ਹੋਰ ਜਿਹੜੀਆਂ ਆਪਣੀਆਂ ਸਾਡੀਆਂ ਖਾਹਿਸ਼ਾਂ ਵਾ, ਸਾਡੇ ਕੋਈ ਚਾਅ ਮਲਾਰ ਹੈ, ਉਹਨਾਂ ਨੂੰ ਪਿੱਛੇ ਛੱਡ ਕੇ ਸਾਨੂੰ ਮਰਿਆਦਾ ਦੀ ਪਹਿਲ ਪਹਿਲ ਕਰਨੀ ਚਾਹੀਦੀ ਮਰਿਆਦਾ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਕਿਵੇਂ ਵੇਖਦੇ ਹੋ? ਅੱਜ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਉਹਨਾਂ ਨੂੰ, ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੁੰਦੇ?
ਨਹੀਂ, ਚਲੋ ਇਹ ਤਾਂ ਜੀ ਸੁਪਰੀਮ ਕੋਰਟ ਦਾ ਮਾਮਲਾ ਵਾ ਅਤੇ ਚਲੋ ਉਹਨਾਂ ਨੇ ਜੋ ਵੀ ਉਹਨਾਂ ਨੇ ਕੋਈ ਵੀ ਦੇਖ ਕੇ ਦਿੱਤੀ ਹੋਊਗੀ ਅਤੇ ਅਸੀਂ ਉਹਦੇ 'ਚ ਤਾਂ ਕੁਛ ਨਹੀਂ ਅਸੀਂ ਕਿੰਤੂ ਪਰੰਤੂ ਕਰਨਾ ਚਾਹੁੰਦੇ ਕਿ ਕੋਰਟ ਨੇ ਉਹਨਾਂ ਨੂੰ ਮਾਮਲਾ ਜ਼ਮਾਨਤ ਦਿੱਤੀ ਹੈ ਅਤੇ ਚਲੋ ਵਧੀਆ ਗੱਲ ਹੈ ਜੀ।
ਪਿਛਲੇ ਦਿਨੀ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਦੀ ਐਸ ਵਾਈ ਐਲ ਦੇ ਮੁੱਦੇ ਤੇ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਬਦਲਿਆ ਬਦਲਿਆ ਜਿਹੜਾ ਨਜ਼ਰੀਆ ਵੇਖਿਆ ਗਿਆ, ਤੇਵਰ ਪਹਿਲਾਂ ਨਾਲੋਂ ਬਦਲੇ ਹੋਏ ਨੇ, ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਹੈ ਕਿ ਆਪਾਂ ਨੂੰ ਤਾਂ ਪਹਿਲਾਂ ਹੀ ਪਤਾ ਹੈ ਕਿ ਜੋ ਇਹ ਸਰਕਾਰ ਆਈ ਜਾਂ ਪਹਿਲੀਆਂ ਸਰਕਾਰਾਂ ਵੀ ਰਹੀਆਂ, ਉਹਨਾਂ ਨੇ ਪੰਜਾਬ ਦੇ ਹੱਕਾਂ 'ਤੇ ਕੋਈ ਡਟ ਕੇ ਪਹਿਰਾ ਨਹੀਂ ਦਿੱਤਾ। ਪਹਿਲਾਂ ਵੀ ਸਾਡਾ ਪਾਣੀ ਜਿਹੜਾ ਕਿ ਬੜੀ ਵੱਡੀ ਪੱਧਰ 'ਤੇ ਰਾਜਸਥਾਨ ਨੂੰ, ਹਰਿਆਣਾ ਨੂੰ ਜਾ ਰਿਹਾ, ਉਹਦੀ ਕੋਈ ਰਾਇਲਟੀ ਨਹੀਂ ਲਈ ਜਾ ਰਹੀ, ਕੁਛ ਨਹੀਂ। ਪੰਜਾਬ ਦੇ ਸਿਰ 'ਤੇ ਐਡਾ ਵੱਡਾ ਕਰਜ਼ਾ, ਪੰਜਾਬ ਹੋਰ ਸੂਬਿਆਂ ਤੋਂ ਜਿਹੜੀ ਚੀਜ਼ ਲੈਂਦਾ ਉੱਤੇ ਸਾਰਾ ਕੁਛ ਉਹਨਾਂ ਨੂੰ ਦੇਣਾ ਪੈਂਦਾ। ਪਰ ਇਹ ਮੇਰਾ ਖਿਆਲ ਹੈ ਕਿ ਸਾਡੇ ਆਹ ਜਿਹੜੀ ਸਰਕਾਰ ਇਹਨੇ ਤੇ ਸਾਡਾ ਬੀ ਬੀ ਐਮ ਬੀ ਦਾ ਕੰਟਰੋਲ ਵੀ ਜਿਹੜਾ ਸਾਡੇ ਕੋਲ ਥੋੜ੍ਹਾ ਬਹੁਤਾ ਸਾਡਾ ਹਿੱਸਾ ਸੀ ਉਹ ਵੀ ਛੱਡ ਦਿੱਤਾ, ਅਤੇ ਹੁਣ ਵੀ ਜੋ ਕੁਛ ਕੀਤਾ ਜਾ ਰਿਹਾ ਮੇਰਾ ਖਿਆਲ ਹੈ ਕਿ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਕੀਤਾ ਜਾ ਰਿਹਾ। ਇਹਦੀ ਅਸੀਂ ਨਿਖੇਧੀ ਕਰਦੇ ਹਾਂ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੇ ਪਾਣੀਆਂ 'ਤੇ ਸਖਤ ਸਟੈਂਡ ਲੈਣਾ ਚਾਹੀਦਾ।